2 ਦਿਨ ਪਹਿਲਾਂ ਲੱਗੀ ਆ। ਵੇਖੋ ਨੱਕ ਤੇ ਜਿਹੜੇ ਆ ਉਹ ਵੀ ਇਹਨਾਂ ਦੇ ਥਰੂ ਚੰਗਿਆੜੇ ਜੇ ਛੱਡਦੇ ਆ, ਉਹ ਛੱਡੇ ਆ।
ਕਿੰਨੀ ਹੈ ਬਾਬਾ ਜੀ ਤੁਹਾਡੀ?
ਮੇਰੀ 75 ਸਾਲ ਉਮਰ ਆ।
75 ਸਾਲ ਦੀ ਉਮਰ 'ਚ ਦੂਜੀ ਵਾਰ ਅੰਦੋਲਨ ਤੁਸੀਂ ਇੱਥੇ ਲੜਨ ਆਏ ਹੋ।
ਵਾਰ ਜੋ ਲੜਾਈ ਤੇ ਸਾਡੇ ਇਹਨਾਂ ਨਾਲ ਬੜੀ ਜਦੋਜਹਿਦ ਕੀਤੀ ਅੱਗੇ ਵੀ, ਅੱਜ ਕੋਈ ਨਵੀਂ ਖੇਡ ਨਹੀਂ ਹੈਗੀ ਵੀ ਜਿਹੜੀ ਸਾਡੇ ਇਹਨਾਂ ਨੇ ਨਹੀਂ ਸੀ ਨਾ ਗੱਲ ਕਰਨੀ, ਉਹ ਵੀ ਸਾਡੇ ਨਾਲ ਇਹਨਾਂ ਨੇ ਕੀਤੀ ਆ। ਤੇ ਹੁਣ ਵੀ ਅਸੀਂ ਇਹਨਾਂ ਦੇ ਵੇਖੋ ਵੀ ਆ ਮੋਦੀ ਆ, ਇਹ ਆਨੀ ਡਵਾਨੀ ਹੋਣਾ ਨੂੰ ਵੇਖੋ ਸੜਕਾਂ ਕਢਾ ਰਿਹਾ, ਬੰਦੇ ਲਾਲਚੀ ਜਿਹੜੇ ਆ ਸਾਨੂੰ ਡੋਬ ਰਹੇ। ਇਹਨਾਂ ਦਾ 5 ਲੱਖ ਦਾ ਡਰੋਨ ਸੀ ਪੁੱਤ, ਤੇ ਅਸੀਂ 5 ਰੁਪਈਆਂ ਦੀ ਗੁੱਡੀ ਨਾਲ ਇਹਨਾਂ ਦਾ ਸੁੱਟਿਆ, ਉਹ ਮੁੜ ਕੇ ਇਹਨਾਂ 3 ਦਿਨ ਡਰੋਨ ਨਹੀਂ ਚੜਾਏ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ। ਪਿਛਲਾ ਕਿਸਾਨ ਅੰਦੋਲਨ ਤੁਸੀਂ ਸਭ ਨੇ ਦੇਖਿਆ ਕਿ ਕਿਸ ਤਰ੍ਹਾਂ ਕਿਸਾਨ ਸਰਦੀ ਗਰਮੀ ਜੋ ਹੈ ਸੜਕਾਂ ਤੇ ਹੰਡਾਉਂਦੇ ਹੋਏ ਆਪਣੀਆਂ ਮੰਗਾਂ ਮਨਵਾ ਕੇ ਜੋ ਨੇ ਵਾਪਸ ਮੁੜਦੇ ਨੇ। ਹਾਲਾਂਕਿ ਐਮਐਸਪੀ ਵਾਲੀ ਮੰਗ ਜੋ ਸੀ ਉਹ ਰਹਿ ਗਈ ਸੀ, ਇਸ ਲਈ ਮੁੜ ਤੋਂ ਕਿਸਾਨ ਬਾਰਡਰਾਂ ਤੇ ਡਟੇ ਨੇ। ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ। ਸਾਡੇ ਨਾਲ ਕੁਲਵੰਤ ਸਿੰਘ ਜੀ ਨੇ, ਅੰਮ੍ਰਿਤਸਰ ਜ਼ਿਲ੍ਹੇ ਤੋਂ ਇਹ ਆਏ ਨੇ ਤੇ ਪਿਛਲੀ ਵਾਰ ਵੀ ਪਿਛਲੇ ਅੰਦੋਲਨ 'ਚ ਵੀ ਇਹਨਾਂ ਨੇ 14 ਮਹੀਨੇ ਸੜਕਾਂ ਤੇ ਗੁਜ਼ਾਰੇ। ਇਸ ਤਰ੍ਹਾਂ ਸਰਕਾਰ ਜੋ ਕਰਦੀ ਰਹੀ ਉਹ ਸਹਿੰਦੇ ਰਹੇ ਤੇ ਹੁਣ ਵੀ ਇੱਕ ਵਾਰ ਮੁੜ ਤੋਂ ਇਹ ਡਟੇ ਨੇ। ਕੁਲਵੰਤ ਸਿੰਘ ਜੀ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ। ਤੇ ਮੁੜ ਤੋਂ ਤੁਹਾਨੂੰ ਇੱਕ ਵਾਰੀ ਸੜਕਾਂ ਤੇ ਡਟਣਾ ਪਿਆ ਹੈ, ਕੀ ਲੱਗਦਾ ਹੈ ਕਦੋਂ ਤੱਕ ਇਹ ਲੜਾਈ ਮੁੱਕੇਗੀ?
ਇਹ ਲੜਾਈ ਵੇਖੋ ਵੀ ਪੁੱਤ, ਲੜਾਈ ਤੇ ਸਾਡੀ ਇਹਨਾਂ ਦੀ ਸਦਾ ਹੀ ਆ। ਲੜਾਈ ਵੇਖੋ 13 ਮਹੀਨੇ ਅਸੀਂ ਉਦੋਂ ਵੀ ਅੰਦੋਲਨ ਲੜ ਕੇ ਆਏ ਆ, ਉਦੋਂ 3 ਕਾਨੂੰਨ ਇਹਨਾਂ ਕੋਲ ਮਨਾ ਕੇ ਆਏ ਆ, ਉਦੋਂ ਸਾਡੇ ਨਾਲ ਮੰਨੇ ਹੋਏ ਅਸੀਂ ਮੰਗਾਂ ਅਸੀਂ ਲੈਣ ਆਏ ਆ। ਜੇ ਸਾਡਾ ਚਲੋ 2-4 ਬੰਦੇ ਵਿੱਚ ਹੈਗੇ, ਹੁਣ ਸਾਡਾ ਸਿਸਟਮ ਖਰਾਬ ਕਰਤਾ, ਉਹ ਵੋਟਾਂ ਦਾ ਇਲੈਕਸ਼ਨ ਚੱਲਦਾ ਸੀ ਤੇ ਚਲੋ ਅਸੀਂ ਇਹਨਾਂ ਨੂੰ ਬੜਾ ਜ਼ਿਆਦਾ ਕਿਸਾਨ ਜਥੇਬੰਦੀਆਂ ਨੂੰ ਆਂਹਦੇ ਨੇ ਵੀ ਇਹ ਆਪਣਾ ਸਿਆਸਤ ਦਾ ਮਸਲਾ ਨਹੀਂਗਾ, ਆਪਣਾ ਅੰਦੋਲਨ ਦਾ ਮਸਲਾ ਹੈ, ਪਬਲਿਕ ਦਾ ਮਸਲਾ, ਆਪਾਂ ਉਸ ਚੀਜ਼ ਨੂੰ ਲਈਏ ਜਿਹਦੇ 'ਚ ਆਪਾਂ ਨੂੰ ਕੋਈ ਫਾਇਦਾ ਹੋ ਜਾਏ। ਜਦੋਂ ਫਾਇਦਾ ਤੇ ਥੋੜ੍ਹੀਆਂ ਚਲੋ ਜਥੇਬੰਦੀਆਂ ਇੱਧਰ ਉੱਧਰ ਹੋ ਜਾਂਦੀਆਂ ਨੇ, ਕੋਈ ਲਾਲਚ ਬੰਦੇ ਨੂੰ ਚੰਬੜ ਜਾਂਦਾ, ਉਹ ਜਿਹੜਾ ਲਾਲਚ ਸਿਆਣਿਆਂ ਨੇ ਆਖਿਆ ਵੀ ਬੁਰੀ ਬਲਾ ਆ। ਇਸ ਚੀਜ਼ ਨੂੰ ਅਸੀਂ ਲੈਂਦੇ ਹਾਂ ਵੀ ਚਲੋ ਨਾ ਇਸ ਤਰ੍ਹਾਂ ਕਰੋ ਤੇ ਚਲੋ ਸਾਨੂੰ ਨਾ 10-5 ਮਿੰਟ ਇਹਨਾਂ ਨੇ ਅਗਲੀ 10 ਦਿਨ ਸਾਥ ਦਿੱਤਾ। ਜੇ ਅਸੀਂ ਕਿਤੇ 10 ਦਿਨ ਉੱਥੇ ਹੋਰ ਕੱਢ ਜਾਂਦੇ ਜਾਂ ਤਾਂ ਅਸੀਂ ਮਹੀਨਾ ਇੱਕ ਵੀ ਹੋਰ ਬਣਾ ਲੈਂਦੇ ਤੇ ਆਹ ਜਿਹੜੇ ਅਸੀਂ 13 ਮੰਗਾਂ ਲੈ ਕੇ ਬੈਠੇ ਹੋਏ ਆ ਨਾ, ਇਹ 13 ਮੰਗਾਂ ਅਸੀਂ ਹੁਣ ਉਦੋਂ ਹੀ ਬਣਾ ਲੈਣੀਆਂ ਸੀ, ਸਾਨੂੰ ਆਹ ਥਰਕਸ਼ ਇੰਨੇ ਲੋੜ ਨਹੀਂ ਪੈਣੀ। ਹੁਣ ਵੇਖੋ ਇਹ ਪੈਰਾਂ ਤੇ ਸਾਡੇ ਦੇ ਆਹ ਵੇਖੋ ਬੰਬ ਵੱਜੇ ਆ।
ਤੁਸੀਂ ਕਦੋਂ ਸੱਟ ਲੱਗੀ?
ਇੱਥੇ ਮੈਂ ਹਰ ਵਾਰੀ ਇੱਥੇ ਬਾਰਡਰ ਤੇ ਆਉਣਾ, ਮੈਂ ਅੱਗੇ ਹੀ ਰਹਿੰਦਾ ਆ। ਮੇਰਾ ਜਨਰਲ ਸਕੱਤਰ ਆ ਆਪਣੇ ਜੂਨ ਦਾ, ਇਹਦੇ ਮੈਂ ਅੱਗੇ
ਕਦੋਂ ਲੱਗੀ? 13 ਫਰਵਰੀ ਨੂੰ ਲੱਗੀ ਜਾਂ 2 ਦਿਨ ਪਹਿਲਾਂ?
ਇਹ 2 ਦਿਨ ਪਹਿਲਾਂ ਲੱਗੀ ਆ, 2 ਦਿਨ ਪਹਿਲਾਂ ਲੱਗੀ ਆ। ਆਹ ਵੇਖੋ ਨੱਕ ਤੇ ਜਿਹੜੇ ਆ ਉਹ ਵੀ ਇਹਨਾਂ ਦੇ ਥਰੂ ਚੰਗਿਆੜੇ ਜੇ ਛੱਡਦੇ ਆ, ਉਹ ਛੱਡੇ ਆ।
ਕਿੰਨੀ ਹੈ ਬਾਬਾ ਜੀ ਤੁਹਾਡੀ?
ਮੇਰੀ 75 ਸਾਲ ਉਮਰ ਆ।
75 ਸਾਲ ਦੀ ਉਮਰ 'ਚ ਦੂਜੀ ਵਾਰ ਅੰਦੋਲਨ ਤੁਸੀਂ ਇੱਥੇ ਲੜਨ ਆਏ ਹੋ।
ਵਾਰ ਜੋ ਲੜਾਈ ਤੇ ਇਹ ਸਾਨੂੰ ਕੋਈ ਨਹੀਂ, ਸਾਡੇ ਬੱਚੇ ਸਾਨੂੰ ਤੋਰਦੇ, ਚੰਗੀ ਯੋਗ ਨਾਲ ਤੋਰਦੇ ਆ। ਅਸੀਂ ਬਹੁਤ ਤਰੀਕੇ ਦੇ ਨਾਲ ਸਿਸਟਮ ਬਣਾ ਰਹੇ ਆ, ਅਸੀਂ ਆਪਣੇ ਬੱਚਿਆਂ ਨੂੰ ਬੜਾ ਸਮਝਾ ਰਹੇ ਆ ਵੀ ਆਪਾਂ ਪਿੱਛੇ ਰਹਿਣਾ, ਪਿੱਛੇ ਰਹਿਣਾ। ਤੁਸੀਂ ਮੇਰੀਆਂ ਵੀਡੀਓ ਵੇਖੀਆਂ ਹੋਣੀਆਂ, ਮੈਂ ਮੀਡੀਆ ਮੇਰਾ ਅੱਗੇ ਵੀ ਬੋਲਦਾ ਰਿਹਾ ਬੜਾ ਜ਼ਿਆਦਾ ਵੀ ਆਪਾਂ ਪਿਆਰ ਨਾਲ ਬੰਦੇ, ਆਪਾਂ ਬੇਹਥਿਆਰੇ ਆ, ਉਹਨਾਂ ਕੋਲ ਹਥਿਆਰ ਆ, ਗ੍ਰਨੇਡ ਮਾਰਦੇ ਆ। ਜਦੋਂ ਸਾਡੀ ਫੌਜ ਰਦੀ ਵੀ ਗਾਂਹ ਜਾਂਦੀ ਆ ਨਾ, ਉਦੋਂ ਸਾਡੇ ਉੱਤੇ ਜਾ ਕੇ ਤੇ ਫਾਇਰ ਮਾਰਦੇ ਆ।
ਬਿਲਕੁਲ, ਤੁਸੀਂ ਇਹੋ ਜਿਹੇ ਬਹੁਤ ਸਾਰੀਆਂ ਕਹਾਣੀਆਂ ਦੇਖੋਗੇ। 75 ਸਾਲ ਬਾਬਾ ਜੀ ਦੀ ਉਮਰ ਹੈ, ਅੰਮ੍ਰਿਤਸਰ ਜ਼ਿਲ੍ਹੇ ਤੋਂ ਇੱਥੇ ਆਏ ਨੇ, ਪੈਰ 'ਚ ਪੱਟੀ ਵੱਜੀ ਹੈ, ਅਥਰੂ ਗੈਸ ਦੇ ਗੋਲੇ ਜਦੋਂ ਹਰਿਆਣਾ ਪੁਲਿਸ ਵੱਲੋਂ ਛੱਡੇ ਗਏ ਉਦੋਂ ਇਹ ਜ਼ਖਮੀ ਹੋਏ ਨੇ, ਸਹੀ ਤਰ੍ਹਾਂ ਤੁਰਿਆ ਨਹੀਂ ਜਾਂਦਾ, ਪਰ ਫਿਰ ਵੀ ਜੋਸ਼ ਤੁਸੀਂ ਇਹਨਾਂ ਦਾ ਦੇਖੋ, ਇੱਥੇ ਆ ਕੇ ਮੁੜ ਤੋਂ ਡਟੇ ਨੇ ਆਪਣੇ ਪਰਿਵਾਰ ਦੇ ਨਾਲ, ਪੋਤਰਾ ਵੀ ਇਹਨਾਂ ਦਾ ਨਾਲ ਆਇਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਕੁਝ ਕਹੋਗੇ? ਤੁਸੀਂ ਰੋਕਿਆ ਨਹੀਂ ਇਹਨਾਂ ਨੂੰ ਕਿ ਬਈ?
ਨਹੀਂ ਜੀ, ਮੈਂ ਰੋਕਿਆ ਜੀ ਇਹਨਾਂ ਨੂੰ, ਇਹ ਨਹੀਂ ਰੁਕੇ ਜੀ, ਨਾ ਰੁਕਣਾ ਚਾਹੁੰਦੇ ਆ ਜੀ। ਇਹ ਉਹਨਾਂ ਦੇ ਇੱਥੇ ਸੰਘਰਸ਼ ਦੀ ਕੁੱਦਣਾ ਜੀ। ਟਰੈਕਟਰ ਆਪ ਲੈ ਕੇ ਆਏ ਜੀ, ਬਹੁਤ ਸੰਘਰਸ਼ਮਈ ਹੈ ਜੀ, ਬਹੁਤ ਜ਼ਿਆਦਾ ਅਣਥੱਕ ਬੰਦੇ ਆ ਜੀ। ਪਰ ਅਸੀਂ ਸੋਚਦੇ ਸੋਚਦੇ ਸੋਚਿਆ ਵੀ ਇਹਨਾਂ ਨੇ ਨਹੀਂ ਰੁਕਣਾ ਜੀ, ਪਰ ਇਹ ਇਨਸਾਨ ਨਹੀਂ ਰੁਕੇ ਜੀ। ਪਰ ਇਹਨਾਂ ਦੇ ਸੰਘਰਸ਼ ਤੋਂ ਪਹਿਲਾਂ ਮੈਂ ਲੜਿਆ ਜੀ, ਹੁਣ ਦੁਬਾਰਾ ਫੇਰ ਲੜੂੰਗਾ ਜੀ।
ਵੇਖ ਪੁੱਤ ਵੀ ਇਸ ਚੀਜ਼ ਨੂੰ ਲੈਣਾ ਵੀ ਇਹ ਸਾਡੇ ਜਿਹੜੇ ਵੱਡੇ ਆ ਨਾ, ਇਹ ਬੰਦਾ ਬਹਾਦਰ ਦੀ ਗੱਲ ਕਰ ਲਈਏ, ਜੇ ਗੁਰੂ ਗੋਬਿੰਦ ਸਿੰਘ ਦੀ ਗੱਲ ਕਰ ਲਈਏ, ਗੁਰੂ ਨਾਨਕ ਸਾਹਿਬ ਦੀ ਕਰ ਲਈਏ, ਬਾਬੇ ਦੀਪ ਸਿੰਘ ਦੀ ਗੱਲ ਕਰ ਲਈਏ, ਇਹ ਸ਼ੁਰੂ ਤੋਂ ਲਾ ਕੇ ਵੀ ਸਾਡੇ ਮੋਰਚੇ ਇਹਨਾਂ ਨੇ ਜਿਹੜੇ ਇਹਨਾਂ ਨੇ ਲਵਾ ਛੱਡੇ ਆ। ਸਾਡੇ ਇਹਨਾਂ ਨੇ ਬੜੀ ਜਦੋਜਹਿਦ ਕੀਤੀ ਅੱਗੇ ਵੀ, ਅੱਜ ਕੋਈ ਨਵੀਂ ਖੇਡ ਨਹੀਂ ਹੈਗੀ ਵੀ ਜਿਹੜੀ ਸਾਡੇ ਇਹਨਾਂ ਨੇ ਨਹੀਂ ਸੀ ਨਾ ਗੱਲ ਕਰਨੀ, ਉਹ ਵੀ ਸਾਡੇ ਇਹਨਾਂ ਨੇ ਕੀਤੀ ਆ। ਤੇ ਹੁਣ ਵੀ ਅਸੀਂ ਇਹਨਾਂ ਦੇ ਵੇਖੋ ਵੀ ਆ ਮੋਦੀ ਆ, ਇਹ ਆਨੀ ਡਵਾਨੀ ਹੁਣਾਂ ਨੂੰ ਵੇਖੋ ਸੜਕਾਂ ਕਢਾ ਰਿਹਾ, ਬੰਦੇ ਲਾਲਚੀ ਜਿਹੜੇ ਆ ਸਾਨੂੰ ਡੋਬ ਰਹੇ ਵਿੱਚ। ਇਹ ਨਹੀਂ ਵੀ ਅਸੀਂ ਆਨੇ ਵੀ ਇਹ ਜੇ ਇਹਨਾਂ ਨੂੰ ਥਾਂ ਹੀ ਨਾ ਅਸੀਂ ਦਈਏ, ਜੇ ਸੜਕਾਂ ਹੀ ਨਾ ਇਹਨਾਂ ਨੂੰ ਬਣਾਉਣ ਦਈਏ, ਤੇ ਅਸੀਂ ਲਾਲਚ ਦੇ ਵਿੱਚ ਨਾ ਆਈਏ ਤੇ ਸਾਡੇ ਦੇ ਰੋਹ ਨਾ ਪਾਉਣ, ਇਹਨਾਂ ਪੋਸ਼ ਨਾ ਪਾਉਣ। ਪਰ ਇਹਨਾਂ ਦੀ ਨੀਤੀਆਂ ਬਹੁਤ ਮਾੜੀਆਂ ਹੋ ਚੁੱਕੀਆਂ।
ਬਿਲਕੁਲ ਬਾਬਾ ਜੀ, ਜਦੋਂ 2 ਦਿਨ ਪਹਿਲਾਂ ਜਦੋਂ ਸ਼ੁਭਕਰਨ ਸਿੰਘ ਦੀ ਮੌਤ ਹੋਈ, ਖਨੌਰੀ ਬਾਰਡਰ ਦੀ ਖਬਰ ਤੁਹਾਡੇ ਤੱਕ ਪਹੁੰਚੀ ਤਾਂ ਤੁਹਾਡੇ ਦਿਲ ਨੂੰ ਕਿੰਨੀ ਠੇਸ ਪਹੁੰਚੀ ਹੋਊਗੀ?
ਹਾਂਜੀ, ਪਹੁੰਚੀ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਬਿਆਂ ਨੇ ਅੱਗੇ ਲੱਗਣਾ ਹੈ, ਅਸੀਂ ਨੌਜਵਾਨਾਂ ਨੂੰ ਅੱਗੇ ਨਹੀਂ ਆਉਣ ਦੇਣਾ, ਅਸੀਂ ਜੋ ਹੈ ਕੁਰਬਾਨੀ ਦੇਣੀ ਹੈ। ਇਹ ਗੱਲਾਂ ਵੱਡੇ ਕਿਸਾਨ ਲੀਡਰ ਤੁਸੀਂ ਸਾਰੇ ਬਜ਼ੁਰਗ ਜੋ ਹੋ ਉਹ ਤੁਸੀਂ ਕਰਦੇ ਹੋ। ਸ਼ੁਭਕਰਨ ਦੀ ਖਬਰ ਨੇ ਤੁਹਾਨੂੰ ਕਿੰਨਾ ਝੰਜੋੜਿਆ?
ਵੇਖੋ ਪੁੱਤ ਵੀ ਜਦੋਂ ਕਿਸੇ ਦਾ ਬੱਚਾ ਮਰਦਾ ਨਾ, ਪਤਾ ਤੇ ਉਸ ਚੀਜ਼ ਦਾ ਲੱਗਦਾ, ਭਾਵੇਂ ਕਿਸੇ ਦਾ ਕੁੱਤਾ ਵੀ ਮਰ ਜਾਏ ਨਾ, ਉਹ ਵੀ ਬੜੇ ਤਰੀਕੇ ਨਾਲ ਉਹਨੂੰ ਸਾਂਭਦਾ। ਇਹ ਕਰਨ ਸਿੰਘ ਜਿਹੜਾ ਤਿੰਨਾਂ ਭੈਣਾਂ ਦਾ ਵੀਰ ਆ, ਤੇ ਜਿਹੜਾ ਇਕੱਲਾ ਇਕੱਲਾ ਫਿਰ ਹੈਗਾ, ਇਹਦਾ ਕੋਈ ਮਗਰ ਹੈ ਨਹੀਂਗਾ ਸਾਂਭਣ ਸੁੰਭਣ ਵਾਲਾ। ਜਿਵੇਂ ਤੁਸੀਂ ਜੇ ਖਲੋਤੀਆਂ ਬੇਟੀਆਂ ਇੱਥੇ ਉਹਨਾਂ ਦੀਆਂ ਭੈਣਾਂ ਨੇ ਹੈਂ। ਤੇ ਅੱਜ ਵੇਖੋ ਮਹਿਸੂਸ ਇੰਨਾ ਸਾਨੂੰ ਹੋ ਰਿਹਾ ਵੀ ਅਸੀਂ ਰੋਏ ਆ ਇਸ ਚੀਜ਼ ਨੂੰ ਵੀ ਉਹਦੇ ਇੱਥੇ ਕੋਈ ਥਾਣੇਦਾਰ ਨੇ ਉਹਦੇ ਪਿਸਟਲ ਦੀ ਗੋਲੀ ਉਹਨੂੰ ਮਾਰੀ ਆ, ਤੇ ਆਂਦੇ ਇਹ ਨਾ ਆਪਣੀਆਂ ਗੋਲੀਆਂ ਮਾਰੀਆਂ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਅਸੀਂ ਜੇ ਗੋਲੀਆਂ ਲੈ ਕੇ ਆਉਂਦੇ, ਸਾਡੇ ਕੋਲ ਗੋਲੀਆਂ ਬੜੀਆਂ ਨੇ ਪਿਛਾਂ, ਅਸੀਂ ਲਾਇਸੈਂਸੀ ਹਥਿਆਰ ਰੱਖੇ ਨੇ, ਪਰ ਅਸੀਂ ਉਹਨਾਂ ਸਾਡਾ ਸਿਸਟਮ ਹੀ ਹੋ ਰਿਹਾ, ਅਸੀਂ ਤਾਂ ਸ਼ਾਲਮਾਦੀ ਨਾਲ ਜੀਂਦੇ ਆ ਤੇ ਨਾ ਕਿਸੇ ਦਾ ਕਰਦੇ ਆ। ਇਹ ਗ੍ਰਨੇਡ ਮਾਰਦੇ ਆ ਗਰੋੜੀ ਬਾਰਡਰ ਤੇ, ਇਹ ਅਸੀਂ Delhi ਸਾਂ ਦੇ ਉੱਥੇ ਵੀ ਸਾਡੇ ਨਾਲ ਬੜਾ ਇਹਨਾਂ ਨੇ ਕੁਛ ਕੀਤਾ ਹੈ। ਉੱਥੇ ਵੀ ਇਹਨਾਂ ਸਾਡੀਆਂ ਤਾਰਾਂ ਵੱਢੀਆਂ, ਤਰਪਾਲਾਂ ਲੂਈਆਂ ਸਾਡੀਆਂ, ਬੜਾ ਕੁਛ ਇਹਨਾਂ ਨੇ ਕੀਤਾ। ਅਸੀਂ ਕੀ ਵਜਨ ਨਹੀਂ ਪੁੱਤ ਅਸੀਂ ਤੁਹਾਡੇ ਨਾਲ ਕਰ ਸਕਦੇ, ਜਿਹੜੇ ਜਿਹੜੇ ਸਾਡੇ ਨੇ ਦੋ ਲੜਵਾ ਤੇ ਇਹਨਾਂ ਨੇ ਸਾਡੇ ਨਾਲ ਕੰਮ ਖਰਾਬ ਕੀਤੇ ਆ। ਸਾਡਾ ਮੂੰਹ ਜਵਾਬ ਨਹੀਂ ਦਿੰਦਾ, ਤੁਸੀਂ ਸਾਡੀਆਂ ਧੀਆਂ ਪੁੱਤੀਆਂ ਤੇ ਇਹ ਜੋ ਕੁਛ ਇਹ ਸਾਡੇ ਨਾਲ ਕਰਦੇ ਰਹੇ। ਪਰ ਅਸੀਂ ਬੜੇ ਤਰੀਕੇ ਦੇ ਨਾਲ ਸਿਸਟਮ ਬੜਾ ਨਿਭਾਇਆ। ਅਸੀਂ 12 ਮਹੀਨੇ 13 ਮਹੀਨੇ Delhi ਕੱਢ ਕੇ ਆਏ। ਹੁਣ ਅਸੀਂ ਉੱਥੇ 12 ਮਹੀਨੇ ਜੇ Delhi ਉੱਥੇ ਸਬਜ਼ੀਆਂ ਵੀ ਲਾਈਆਂ, ਅਸੀਂ ਭਿੰਡੀਆਂ ਤੋਰੀਆਂ ਵੀ ਅਸੀਂ ਉੱਥੇ ਲਾਈਆਂ ਨੇ। ਹੁਣ ਮੈਂ ਉੱਥੇ ਆਪਣੇ ਲਾਗੇ ਵੇਖੋ ਜਾ ਕੇ, ਤੁਸੀਂ ਉੱਥੇ ਆਓਗੇ ਤਾਂ ਅਸੀਂ ਗੰਢੇ ਵੀ ਲਾਏ ਆ, ਅਸੀਂ ਗੰਢੇ ਗੁੰਡੇ ਵੀ ਲਾਏ ਆ ਉੱਥੇ ਸਾਰਾ ਕੁਝ।
ਮੈਂ ਜਾਣਾ ਚਾਹੁੰਦਾ ਜੀ, ਨਹੀਂ ਜਾਣ ਦਿੱਤਾ ਇਹਨਾਂ ਨੂੰ।
ਹੁਣ ਉਹ ਵੀ ਮਿਰਚਾਂ ਦੀ ਪਨੀਰੀ ਵੀ ਉੱਥੋਂ ਤੁਰੀ ਆਉਂਦੀ ਹੈ, ਟਮਾਟਰਾਂ ਦੀ ਪਨੀਰੀ ਵੀ ਤੁਰੀ ਆਉਂਦੀ ਹੈ। ਅਸੀਂ ਸਾਰਾ ਕੁਝ ਜੇ ਸਾਡਾ ਮਸਲਾ ਹੱਲ ਇੱਥੇ ਕਰ ਦੇਣਗੇ ਤੇ ਬਹੁਤ ਵਧੀਆ ਖੇਡ ਆ, ਅਸੀਂ ਤਾਂ ਸਾਡਾ ਕਰ ਦੇਣ, ਉੱਥੇ ਵੀ ਗੱਲਬਾਤ ਨਹੀਂ, ਮਸਲਾ ਹੱਲ ਹੋਣਾ ਹੈ। ਤੇ ਜੇ ਇੱਥੇ ਬਹਿ ਗਏ ਆ ਤੇ ਜੇ ਇੱਥੇ ਸਾਨੂੰ ਡੱਕ ਲਿਆ, ਪਰ ਪਹਿਲੀ ਦੀ ਗੱਲ ਸੀ ਇਹਨਾਂ ਦਾ ਫਰਜ਼ ਨਹੀਂ ਆਹ ਜਿਹੜੇ ਕਿੱਲ ਲਾਇਆ Delhi ਤੇ ਸਾਡੀ ਆ, ਸਾਡਾ ਨਹੀਂ ਕੋਈ ਹਿੱਸਾ। ਜੇ ਆਪਾਂ ਰੁਪਈਆ ਦੇ ਕੇ ਆਪਾਂ ਹੱਟੀ ਕਿਸੇ ਨੂੰ ਘੱਲਦੇ ਆ ਤੇ ਨਿਆਣਾ ਸੌਦਾ ਦੇ ਕੇ ਘੱਲਦਾ ਹੀ ਆ। ਜੇ ਅਸੀਂ ਇਹਨਾਂ ਨੂੰ ਪਹਿਲਾਂ ਹੀ ਦੇ ਦਿੰਦੇ ਸਭ ਕੁਝ ਤੇ ਸਾਨੂੰ ਇਹ ਮਗਰੋਂ ਦੇ ਦੇਣ। ਜੇ ਮਗਰੋਂ ਸਾਡਾ ਵਿਆਜ ਖਾਈ ਜਾਣ, ਮੂਲ ਖਾਈ ਜਾਣ, ਸਾਨੂੰ ਥੋੜਾ ਬਹੁਤਾ ਦੇ ਦੇਣ। ਕਿਉਂ ਸਾਨੂੰ ਇੰਨਾ ਜਦੋਜਹਿਦ ਕਰਦੇ ਆ? ਇਹ ਕਰਨੀ ਨਹੀਂ ਚਾਹੀਦੀ। ਵੇਖੋ, ਜੇ ਅਸੀਂ ਗੰਢਿਆਂ ਦੇ ਆਪ ਸੰਡੀ ਮੰਗਦੇ ਆ ਵੀ ਸਾਨੂੰ ਗਰੰਟੀ ਦੇ ਦਿਓ, ਸਾਡੇ ਕੋਲ 2-3 ਰੁਪਈਏ ਲੈਂਦੇ ਆ, 2-3 ਰੁਪਈਏ ਸਾਡੇ ਕੋਲ ਆਲੂ ਲੈਂਦੇ ਨੇ, 2-3 ਰੁਪਈਏ ਸਾਡੇ ਕੋਲ ਮਟਰ ਲੈਂਦੇ ਆ, ਤੇ ਪਰ ਸਾਨੂੰ ਮੁੜ ਕੇ ਕੀ ਦਿੰਦੇ? 60 ਰੁਪਈਏ। ਜੇ 100 ਰੁਪਈਏ ਵੀ ਤੁਸੀਂ ਗੰਢੇ ਖਾਦੇ ਆ, 70 ਰੁਪਈਏ ਵੀ ਗੰਢੇ ਖਾਦੇ ਆ, ਸਾਡੇ ਕੋਲ ਲੈ ਲੈਂਦੇ ਆ। ਇਹ ਜਿੰਨੇ ਵੱਡੇ ਲੋਕ ਨੇ ਇਹ ਸਟੋਰਾਂ 'ਚ ਲਾ ਲੈਂਦੇ ਆ, ਤੇ ਉਸ ਲਾ ਕੇ ਤੇ ਮੁੜ ਕੇ ਜਦੋਂ ਆਪਾਂ ਉੱਥੋਂ ਲਾ ਲੈਂਦੇ ਆ, ਉਹ ਸਾਡੇ ਮੰਤਰੀ ਵੀ ਹੈਗੇ ਨੇ ਪੁੱਤ, ਸਾਰਾ ਸਾਰਾ ਕੁਝ ਹੈਗਾ, ਉਹ ਸਾਨੂੰ ਸਾਰੀਆਂ ਰਿਪੋਰਟਾਂ ਇਹਨਾਂ ਦੀਆਂ ਦੇ ਦਿੰਦੇ ਆ ਵੀ ਆਹ ਬਾਬਾ ਆਹ ਕਰਦੇ ਆ, ਆਹ ਕੁਛ ਇਹ ਕਰਦੇ ਆ। ਪਰ ਇਹਨਾਂ ਦੀਆਂ ਨੀਤੀਆਂ ਬੜੀਆਂ ਮਾੜੀਆਂ। ਇਹ ਮਾਨ ਸਾਹਿਬ ਵੀ ਆਂਦਾ ਮੇਰੀ ਨੀਤ ਬੜੀ ਸਾਫ਼ ਆ, ਮੇਰੀ ਨੀਤ ਬੜੀ ਸਾਫ਼ ਆ। ਤੇ ਅਸੀਂ ਇਹਨਾਂ ਨੂੰ ਸਾਰੀ ਸਟੇਟਾਂ ਦੇ ਕੋਲੋਂ ਤੇਲ ਬਾਲ ਬਾਲ ਵੀ ਆਖਿਆ ਵੀ ਚੱਲ ਨਵਾਂ ਕੋਈ ਨਹੀਂ ਮੌਕਾ ਬਣਾ ਲਓ, ਕੀ ਪਤਾ ਚਲੋ ਤੁਹਾਂ ਤੇ ਕੋਟੀ ਖਾਣੀ ਆ, ਤੇ ਚਲੋ ਵੇਖ ਲਓ ਖੂਹ 'ਚ ਪਾਉਣੀਆਂ ਵੋਟਾਂ ਪਾਉਣੀਆਂ ਤੇ ਪਾ ਦਿਓ ਐਰਕੀ ਇੱਕ ਬਦਲਾਅ ਵੇਖ ਲਓ ਕਰਕੇ। ਪਰ ਅਸੀਂ ਬਦਲਾਅ ਕਰਕੇ ਵੇਖਿਆ, ਅਜੇ ਤੱਕ ਕਿਸੇ ਨੇ ਜਿੰਨੀਆਂ ਸੀਟਾਂ ਇਹਨੂੰ 92 ਦਵਾਈਆਂ ਨਾ, ਕਦੀ ਇੰਨੀਆਂ ਸਰਕਾਰਾਂ ਬਣੀਆਂ ਕਿ ਇਹਨੂੰ ਇੰਨੀਆਂ ਸੀਟਾਂ ਨਹੀਂ ਮਿਲੀਆਂ ਜਿੰਨੀਆਂ ਅਸੀਂ ਇਹਦੀ ਝੋਲੀ 'ਚ ਪਾਈਆਂ। ਪਰ ਸਾਡੀ ਨਾ ਨੀਤੀ ਇਹਦੀ ਵੀ ਬਹੁਤ ਮਾੜੀ ਹੋ ਚੁੱਕੀ ਹੈ। ਪਹਿਲੀ ਦੀ ਗੱਲ ਸੀ ਵੀ ਆਹ ਜਿਹੜੀ ਇਹਨੇ ਸਾਡੀ ਕਿੱਲ ਲਿਆ ਕੇ ਧਰਤੀ ਦੇ ਵਿੱਚ ਲਾਏ ਆ, ਲੋਕ ਤੇ ਘਰ ਹੀ ਵੱਟ ਤੋਂ ਲਾਉਣ ਦਿੰਦੇ, ਤੇ ਇਹ ਮੁੱਖ ਮੰਤਰੀ ਹੀ ਇਹ ਕਿਉਂ ਇਹਨੇ ਆਣ ਕੇ ਇਸ ਦਰਿਆ ਦੇ ਕੰਢੇ ਕਿੱਲ ਲਵਾਤੇ ਆ? ਜੇ ਕਿੱਲ ਲਾਉਣੇ ਸੀ ਉਹਨਾਂ ਨੇ ਤੇ ਉਹ ਹਰਿਆਣੇ 'ਚ ਲਵਾਉਂਦਾ, ਪਰਾਂ ਲਾਉਂਦਾ। ਸਾਡੀ ਹੱਦ ਕੀ ਉਹਦਾ ਕੰਮ ਹੀ ਲਾਉਣ ਦਾ? ਜੇ ਲਵਾ ਹੀ ਦਿੱਤੇ ਤੇ ਫਿਰ ਸਾਡੀ ਮੱਤ ਕਰਦਾ, ਸਾਡੀ ਮੱਤ ਵੀ ਨਹੀਂ ਕਰਦਾ। ਫਿਰ ਸਾਡੇ ਇਹਨੇ ਲੰਗਰ ਵੀ ਕਈ ਵਾਰ ਡੱਕੇ ਉੱਥੇ, ਸਾਨੂੰ ਰਿਪੋਰਟ ਆਈ ਵੀ ਨੇ ਤੇ ਸਾਡੀ ਜੀਸੀਬੀ ਵੀ ਰੋਕੀ ਆ
ਜੇਸੀਬੀ ਰੋਕੀ ਆ।
ਬਿਲਕੁਲ, ਬਹੁਤ ਸਾਰੇ ਕਿਸਾਨ ਕਹਿ ਰਹੇ ਸੀ ਕਿ ਉਸ ਦਿਨ ਜਿਸ ਦਿਨ ਐਕਸ਼ਨ ਹੋਇਆ, ਰਾਤ ਨੂੰ ਇੱਥੇ ਤੱਕ ਲੰਗਰ ਨਹੀਂ ਪਹੁੰਚਣ ਦਿੱਤਾ ਗਿਆ। ਬੜੇ ਬਹੁਤ
ਇਹਨਾਂ। ਆਹੋ, ਤੇ ਇਹ ਫਿਰ ਸਾਡੀ ਆਪਣੇ ਮੁੱਖ ਮੰਤਰੀ ਨੇ ਲੈ ਕੇ ਹੋਈ। ਜੇ ਸਾਡੇ ਪਾਸ ਸਗੋਂ ਆਪ ਲੈ ਕੇ ਆਉਂਦਾ, ਇਹਨੂੰ ਕੋਈ ਘਾਟਾ? ਅਰਬਾਂ ਖਰਬਾਂ ਦੇ ਇਹਦੇ ਕੋਲ ਪੈਸੇ ਆ, ਤੇ ਲੰਗਰ ਪਾਉਣ ਦੇ ਜੇ ਅਸੀਂ ਪਕਾ ਕੇ ਸਾਡੀਆਂ ਫੌਜਾਂ ਬਾਬੇ ਘੱਲਦੇ ਆ, ਮਗਰ ਘੱਲਦੇ ਆ, ਤੇ ਰਾਜ ਡੱਕ ਲੈਂਦਾ, ਤੇ ਸਾਰੀ ਪੁਲਿਸ ਇਹਦੀ ਖਾਂਦੀ ਸਾਡੇ ਕੋਲ। ਇਹ ਨਹੀਂ ਵੀ ਇੱਕ ਜਣਾ ਜਣਾ ਖਾਂਦਾ ਘਰੋਂ, ਇਹ ਕਿਹੜੇ ਪਰੌਂਠੇ ਲੈ ਕੇ ਆਏ ਆ? ਆ ਵੇਖੋ ਵੀ ਹਜ਼ਾਰਾਂ ਦੇ ਨਾਲ ਸਾਡੇ ਕੋਲ ਖਾਣ ਡਏ, ਬਦਾਮਾਂ ਵਾਲੀਆਂ ਖੀਰਾਂ ਸਾਡੀਆਂ ਖਾਣ ਡਏ ਆ, ਜਲੇਬ ਸਾਡੇ ਖਾਣ ਡਏ ਆ।
ਪੁਲਿਸ ਵਾਲੇ ਜੀ, ਪੁਲਿਸ ਵਾਲੇ ਜੀ।
ਇਹ ਪੁਲਿਸ ਵਾਲੇ ਜਿੰਨੇ ਹੈਗੇ ਸਾਰੇ ਇਹ ਸਾਡਾ ਹੀ ਖਾਂਦੇ ਆ। ਇਹ ਹੈਗੇ ਤਾਂ ਸਾਡੇ ਹੀ ਆ, ਪਰ ਸਾਡੇ ਬਣਦੇ ਨਹੀਂ ਅਜੇ ਤੱਕ। ਅਸੀਂ ਵੇਖਿਆ ਇਹਨਾਂ ਨੂੰ ਮੰਨਦੇ ਵੀ ਜਦੋਂ ਨੌਕਰ ਰੱਖਦੇ ਆ ਨਾ, ਉਹ ਬੋਲ ਨਹੀਂ ਸਕਦੇ। ਅਸੀਂ ਬੜਾ ਕੁਛ ਇਹਨਾਂ ਨੂੰ ਸੌਹਾਂ ਪਾਉਂਦੇ। ਸਾਡੇ ਨੌਕਰ ਜਦੋਂ ਹੋਇਆ ਨਾ, ਤੇ ਇੱਕ ਬੰਦਾ ਛੱਡ ਕੇ ਆ ਗਿਆ, ਉਹ ਆਂਦਾ ਵੀ ਨਹੀਂ, ਮੇਰੇ ਕੋਲ ਆਹ ਕੰਮ ਜਿਹੜਾ ਤੁਸੀਂ ਕਰਦੇ ਜੇ ਨਾ, ਇਹ ਮੈਂ ਨਹੀਂ ਕਰਨਾ, ਮੈਨੂੰ ਨਹੀਂ ਇਸ ਚੀਜ਼ ਦੀ ਲੋੜ, ਮੈਂ ਨੌਕਰੀ ਛੱਡੀ। ਤੇ ਉਹ ਘਰ ਆ ਗਿਆ ਸੀ। ਉਹਨੇ ਮੁੜ ਕੇ ਆਣ ਕੇ ਮੇਰੇ ਨਾਲ ਵਜਨ ਕੀਤਾ ਵੀ ਇਹ ਮੈਨੂੰ ਇਸ ਤਰ੍ਹਾਂ ਆਂਦੇ ਸੀ, ਤੇ ਮੈਂ ਕਿਹਾ ਚੰਗਾ ਕੀਤਾ ਸੀ, ਇਹ ਕੰਮ ਤੋਂ ਗੰਦ ਦੇ ਕੀੜੇ ਤੋਂ ਲਹਿ ਗਿਆ ਪਿੱਛੋਂ, ਮੈਂ ਹੁਣ ਸੋਨੇ ਦੇ ਕੀੜੇ ਦੇ ਕੋਲ ਚਲੇ ਜਾਵਾਂਗਾ। ਤੇ ਉਹ ਅਜੇ ਵੀ ਮਹਾਰਾਜ ਦੀ ਬਾਣੀ ਪੜ੍ਹਦਾ, ਚੰਗਾ ਵਧੀਆ ਸਿਸਟਮ ਨਾਲ ਉਹਦਾ ਕੰਮ ਚੱਲਦਾ, ਜਿਹਨੂੰ ਨੌਕਰੀ ਨਹੀਂ ਕੀਤੀ। ਤੇ ਇਹਨਾਂ ਨੂੰ ਮੈਂ ਬੜਾ ਕੁਛ ਅਸੀਂ ਸਮਝਾਉਂਦੇ ਆ ਵੀ ਨਾ ਇਸ ਤਰ੍ਹਾਂ ਕਰੋ ਤੇ ਨਾ ਕੋਈ ਲੋੜ ਹੈਗੀ ਆ, ਇਹ ਸਾਡੇ ਨਾਲ ਰਹੋ, ਖਾਣਾ ਤਾਂ ਸਾਡਾ ਹੀ ਆ। ਜਦੋਂ ਸਾਨੂੰ ਤੁਸੀਂ ਅੰਨਦਾਤਾ ਮੰਨਦੇ ਜੇ ਤੇ ਫਿਰ ਸਾਨੂੰ ਮੰਨੋ। ਜੇ ਆਪਾਂ ਗੁਰੂ ਘਰ ਨੂੰ ਗੁਰੂ ਘਰ ਮੰਨਦੇ ਆ ਤੇ ਆਪਾਂ ਇਸ਼ਨਾਨ ਪਾਣੀ ਕਰਦੇ ਆ, ਚੰਗੀ ਯੋਗ ਨਾਲ ਆਪਾਂ ਜਾਂਦੇ ਆ, ਤੇ ਗੁਰੂ ਘਰ ਨੂੰ ਹੀ ਮੰਨਦੇ ਆ ਹੈਂ। ਤੇ ਇਹ ਕਿਸਾਨ ਨੂੰ ਜਦੋਂ ਅੰਨਦਾਤਾ ਹੀ ਕਹੇ ਤੇ ਗੁਰੂ ਦੇ ਨਾਲ ਇਹਨਾਂ ਗੱਲ ਜੋੜ ਦਿੱਤੀ ਆ, ਤੇ ਫਿਰ ਸਾਨੂੰ ਮੰਨਣ, ਇਹ ਕਿਉਂ ਨਹੀਂ ਮੰਨਦੇ?
ਤਾਂ ਬਿਲਕੁਲ ਤੁਸੀਂ ਜੋਸ਼ ਵੀ ਇਹਨਾਂ ਦਾ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਆਪਣੇ ਗਿਲੇ ਜੋ ਨੇ ਇਹ ਸਰਕਾਰਾਂ ਪ੍ਰਤੀ ਕੱਢ ਰਹੇ ਨੇ।
ਇਹ ਜੀ ਲੈ ਕੇ ਹੀ ਮਸਾਂ ਆਏ ਜੀ ਇਹਨਾਂ ਨੂੰ, ਇਹ ਨਾ ਜੀ ਟਰਾਲੇ ਚੋਂ ਮਸਾਂ ਲੈ ਕੇ ਆਏ ਜੀ ਅਸੀਂ।
ਹਾਂ,
ਇਹ ਆਉਣਾ ਚਾਹੁੰਦੇ ਨਹੀਂ ਸੀ ਜੀ, ਇਹ ਅਸੀਂ ਨਹੀਂ ਆਉਣਾ ਚਾਹੁੰਦੇ ਸੀ।
ਹਾਂ।
ਇਹ ਸਾਡੇ ਜਿਹੜੇ ਬਜ਼ੁਰਗ ਆ, ਇਹਨਾਂ ਨੇ ਅਸੀਂ ਲੈ ਕੇ ਜਾਣਾ ਤੁਹਾਨੂੰ, ਸਾਨੂੰ ਲੈ ਕੇ ਇਹ ਆਏ ਜੀ ਬਜ਼ੁਰਗ ਸਾਡੇ।
ਤਾਂ ਬਿਲਕੁਲ ਜ਼ਖਮੀ।
ਅਸੀਂ ਨਹੀਂ ਆਉਣਾ ਚਾਹੁੰਦੇ ਸੀਗੇ ਜੀ, ਤੇ ਪਰ ਇਹ ਬਜ਼ੁਰਗਾਂ ਦਾ ਇੰਨਾ ਹੌਸਲਾ ਨਾ ਜੀ, ਅੱਜ ਤੋਂ ਪਹਿਲਾਂ ਵੀ ਇਹਨਾਂ ਦੀ ਬੜੀ ਤਪੱਸਿਆ ਜੀ, ਅੱਜ ਵੀ ਬੜੀ ਤਪੱਸਿਆ ਜੀ, ਪੈਰ ਦੁਖਦੇ ਦੇ ਵਿੱਚ ਜੀ ਇਹ ਪੂਰਾ ਸੰਘਰਸ਼ ਦਾ ਉਵੇਂ ਤੁਰੇ ਆਏ ਜੀ। ਅਸੀਂ ਤਾਂ ਇਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ ਜੀ।
ਇਹ ਉਹ ਤੇ ਵੇਖੋ, ਮੌਤ ਇੱਕ ਵਾਰ ਹੋਣੀ ਆ। ਸਾਨੂੰ 84 ਲੱਖ ਬਾਅਦ ਜੂਨ ਬੰਦੇ ਦੀ ਮਿਲੀ ਆ। ਜੇ ਇਸ ਚੀਜ਼ ਨੂੰ ਮੌਤ ਨੂੰ ਆਖਾਂਗੇ ਨਾ, ਸਾਡੇ ਗੁਰੂ ਨੇ ਸਾਨੂੰ ਜਦੋਂ ਅੰਮ੍ਰਿਤ ਛਕਾਇਆ ਨਾ, ਉਹਨੇ ਸਾਨੂੰ ਪਹਿਲਾਂ ਹੀ ਆਖ ਦਿੱਤਾ ਸੀ ਵੀ ਤੁਸੀਂ ਮੌਤ ਨੂੰ ਨਹੀਂ ਪਰਵਾਹ ਕਰਨੀ, ਤੇ ਮੌਤ ਦੀ ਪਰਵਾਹ ਨਹੀਂ ਅਸੀਂ ਕਰਦੇ, ਨਾ ਸਾਨੂੰ ਮਰਨ ਦੀ ਲੋੜ ਹੀ ਆ। ਜਿਸ ਤਰ੍ਹਾਂ ਦੇ ਕਰਦੇ ਮੈਂ ਮਰਦੇ ਨਹੀਂ, ਮਰਦੇ ਨਹੀਂ, ਇਹ ਸਾਨੂੰ ਤੇ ਮਗਰੋਂ ਇਜਾਜ਼ਤ ਨਹੀਂ ਮਿਲਣ, ਪੁੱਤ ਮਿਲਣ ਡਈ। ਜਦੋਂ ਇਜਾਜ਼ਤ ਸਾਨੂੰ ਮਿਲ ਜਈ ਨਾ, ਤੇ ਫਿਰ ਅਸੀਂ ਆ ਇਹ ਕਿੰਨੇ ਕੁ ਸਾਨੂੰ ਇਹ ਡੱਕਣ ਵਾਲੇ ਆ। ਇਹ ਤੇ ਵੱਡੀ ਗੱਲ, ਇਹ 500 ਜਾਂ 1000 ਹੋਊਗਾ ਤੇ ਅਸੀਂ ਤੇ ਲੱਖਾਂ ਕਰੋੜਾਂ ਨਾਲ ਫਿਰ ਇੱਕ ਬੰਨੇ ਥੋੜੇ ਹੈਗੇ ਆ, ਇਹਨਾਂ ਦੇ ਮਗਰਲੇ ਬੰਨੇ ਵੀ ਅਸੀਂ ਖਲੋਤੇ ਆ। ਇਹ ਜੋ ਮਰਜ਼ੀ ਕਰਨ ਵੀ ਚਲਾ ਦਿੰਦੇ ਆ ਬੰਬ। ਇਹਨਾਂ ਦਾ 5 ਲੱਖ ਦਾ ਡਰੋਨ ਸੀ ਪੁੱਤ, ਤੇ ਅਸੀਂ 5 ਰੁਪਈਆਂ ਦੀ ਗੁੱਡੀ ਨਾਲ ਇਹਨਾਂ ਦਾ ਸੁੱਟਿਆ। ਉਹ ਮੁੜ ਕੇ ਇਹਨਾਂ 3 ਦਿਨ ਡਰੋਨ ਨਹੀਂ ਚੜਾਏ। ਜੇ ਇਹਨਾਂ ਦੀ ਇੰਨੀ ਜੋ ਕਰਦੇ ਤੇ ਜੇ ਇਹ ਇੱਕ ਜੀਸੀਬੀ ਲਿਆਈ, ਇਹਦੇ ਮਗਰ 4 ਜੀਸੀਬੀ ਲਾਤੀ। ਇੱਥੇ ਤੁਸੀਂ ਚੀਨ ਬਾਰਡਰ ਦੀ ਲੜਾਈ ਹੈਗੀ ਆ ਜਿਹੜੀ ਤੁਸੀਂ ਇਸ ਤਰ੍ਹਾਂ ਕਰਨ ਡਏ ਜੇ। ਅਸੀਂ ਤੁਹਾਡੇ ਹੀ ਚਾਚੇ ਬਾਬੇ ਹੈਗੇ ਆ, ਪਰ ਨਹੀਂ ਇਹਨਾਂ ਨੂੰ ਸਮਝ ਨਹੀਂ ਆਉਂਦੀ। ਇਹ ਪਤਾ ਨਹੀਂ ਕਿਹੋ ਜਿਹੇ ਮੁੱਖ ਬਣ ਗਏ ਆ, ਕੀ ਕਰਦੇ ਆ ਕੀ ਨਹੀਂ ਕਰਦੇ, ਕਿਹੋ ਜਿਹੇ ਕੀੜੇ ਬਣ ਗਏ ਰੱਬ ਨੇ ਬਣਾਤੇ ਆ। ਸਾਡਾ ਖੂਨ ਪੀਣ ਦੇ, ਸਾਡਾ ਇਹ ਖਾਂਦੇ ਆ। ਪਰ ਅਸੀਂ ਬਹੁਤ ਖੁਸ਼ ਹੋਏ ਇਹਨਾਂ ਨੂੰ ਪੁੱਤ ਇਹਨਾਂ ਨੂੰ ਆਖਿਆ ਵੀ ਆਖੇ ਲੱਗ ਜੋ, ਬਾਪੂਆਂ ਨੂੰ ਨਾ ਰੋਲੋ, ਪੁੱਤ ਨਾ ਮਾਰੋ। ਆ ਵੇਖੋ, ਇਹਨਾਂ ਨੇ 760 ਸਿੰਘ ਜਿਹੜਾ ਸੀ ਨਾ ਸਾਡਾ, ਧੀਆਂ ਮਾਵਾਂ ਗਿਣ ਲਓ ਵੀ ਬਾਪੂ, ਉਹ ਇਹਨਾਂ ਨੇ ਸਾਡੇ ਮਰਵਾ ਦਿੱਤੇ ਹੈਂ। ਅਸੀਂ ਉਦੋਂ ਲੱਦ ਲੱਦ ਕੇ ਖੜੇ, ਅਜੇ ਸਾਡਾ ਉਹ ਵਿੱਚ ਡਿੱਕਾ ਪਿਆ, ਉਹ ਨਹੀਂ ਇਹਨਾਂ ਸਾਨੂੰ ਕੁਝ ਦਿੱਤਾ ਹੈਂ। ਜੇ ਸਾਡੇ ਵੇਖੋ ਪਹਿਲਾਂ ਇਹ ਜਦੋਂ ਆਇਆ ਇਹ ਮੋਦੀ ਸਾਹਿਬ ਆਂਦਾ ਵੀ ਮੈਂ ਜੀ ਤੁਹਾਡੇ 15-15 ਲੱਖ ਖਾਤੇ 'ਚ ਪਾ ਦਿੰਦਾ। ਇਹਨੂੰ ਪੁੱਛੇ ਬੰਦਾ ਵੀ 15 ਝੂਠ ਮਾਰ ਕੇ ਉੱਥੇ ਅੰਮ੍ਰਿਤਸਰੋਂ ਬਾਦਲ ਸਾਹਿਬ ਨੇ ਲਿਆ ਕੇ ਇਹਨੂੰ ਦੇ ਦਿੱਤਾ ਤੇ 15 ਲੱਖ ਸਾਡੇ ਖਾਤੇ 'ਚ ਪਾਤਾ ਹੀ।
ਤਾਂ ਬਿਲਕੁਲ ਬਹੁਤ ਸਾਰੇ ਗਿਲੇ ਨੇ, ਜੋਸ਼ ਵੀ ਪੂਰਾ ਹੈ ਤੇ ਨਾਲੇ ਉਹ ਹੋਸ਼ ਵੀ ਇਹਨਾਂ ਨੇ ਸੰਭਾਲਿਆ ਹੋਇਆ ਹੈ।
ਇੱਕ ਗੱਲ ਹੋਰ ਆ ਮੈਡਮ।
ਜਜ਼ਬੇ ਦੀਆਂ ਬਹੁਤ ਸਾਰੀਆਂ ਕਹਾਣੀਆਂ ਇੱਥੇ ਸ਼ੰਭੂ ਬਾਰਡਰ ਤੇ ਦੇਖਣ ਸੁਣਨ ਨੂੰ ਮਿਲਣਗੀਆਂ। ਤੇ ਜਿਹੜੇ ਲੋਕ ਕਹਿ ਰਹੇ ਨੇ ਕਿ ਸ਼ੰਭੂ ਬਾਰਡਰ ਤੇ ਭੀੜ ਘਟ ਗਈ ਹੈ, ਕਿਸਾਨ ਘਰਾਂ ਨੂੰ ਵਾਪਸ ਚਲੇ ਗਏ ਨੇ, ਮੈਨੂੰ ਲੱਗਦਾ ਹੈ ਕਿ ਉਹਨਾਂ ਲੋਕਾਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੋਨੀਆ, ਮੈਂ ਅਰਸ਼ਦੀਪ ਕੌਰ, Punjab Tak, ਸ਼ੰਭੂ ਬਾਰਡਰ।